ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਅੱਜ ਬਣਾਵਾਂਗੇ ਜੀ ਆਪਾਂ ਕੱਦੂ ਦਾ ਹਲਵਾ। ਇਹ ਕੱਦੂ ਛਿੱਲ ਕੇ ਆਪਾਂ ਧੋ ਲਿਆ ਸੀ ਤੇ ਫਿਰ ਫਾੜੀਆਂ ਕਰਕੇ ਇਹਦੇ ਵਿੱਚੋਂ ਆਪਾਂ ਬੀ ਕੱਢ ਦਿੱਤੇ ਨੇ ਸਾਰੇ, ਬੀ ਨਹੀਂ ਵਿੱਚ ਰੱਖਣੇ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਹਲਵਾ ਤਿਆਰ ਕਰਾਂਗੇ ਆਪਾਂ। ਇਹ ਲੈ ਲਿਆ ਜੀ ਕੱਦੂਕਸ, ਮੀਡੀਅਮ ਜੇ ਜਿਹੜੀ ਸਾਈਡ ਹੈ ਇਹਦੀ ਮੀਡੀਅਮ, ਉਹਦੇ ਨਾਲ ਕਰਾਂਗੇ ਜੀ ਆਪਾਂ, ਘੱਟ ਟਾਈਮ ਲੱਗੂ। ਜੇ ਮੋਟੇ ਨਾਲ ਕਰਾਂਗੇ ਤਾਂ ਟਾਈਮ ਵੱਧ ਲੱਗੂਗਾ ਬਣਾਉਣ ਨੂੰ। ਇਹਨੂੰ ਆਪਾਂ ਕੱਦੂਕਸ ਕਰ ਲਾਂਗੇ। ਘਰ ਦੇ ਕੱਦੂ ਨੇ ਜੀ ਇਹ, ਨੇੜੇ ਪੇਕੇ ਹੋਣ ਦਾ ਇਹ ਫਾਇਦਾ ਜੀ, ਸਬਜ਼ੀ ਭਾਜੀ ਆ ਜਾਂਦੀ ਹੈ। ਇਹ ਘਰ ਦੇ ਕੱਦੂਆਂ ਦੇ ਵਧੀਆ ਬਣਦਾ ਜੀ, ਤਾਂ ਕਰਕੇ ਮੈਂ ਇਹਨਾਂ ਦਾ ਬਣਾਉਣ ਲੱਗੀ ਸੀ। ਕੁਛ ਆਪਾਂ ਕੱਟ ਲਏ ਨੇ ਜੀ ਸਬਜ਼ੀ ਲਈ ਤੇ ਇਹ ਆਪਾਂ ਹਲਵੇ ਲਈ ਰੱਖ ਲਿਆ। ਥੋੜ੍ਹੇ ਹੀ ਬਣਾਵਾਂਗੇ ਜੀ, ਜ਼ਿਆਦਾ ਨਹੀਂ ਬਣਾਉਂਦੇ। ਦੁੱਧ ਆਪਣੇ ਥੋੜ੍ਹਾ ਹੀ ਹੈ ਤੇ ਗਰਮੀ ਦੇ ਵਿੱਚ ਜ਼ਿਆਦਾ ਚੀਜ਼ ਰਹਿੰਦੀ ਨਹੀਂ ਹੈਗੀ ਜੀ, ਥੋੜ੍ਹੀ ਬਣਾਈ ਹੋਈ ਵਧੀਆ ਰਹਿੰਦੀ ਹੈ। ਸਿਆਲ ਦੇ ਵਿੱਚ ਤਾਂ ਬਣਾ ਕੇ ਰੱਖ ਲਈ, ਖਰਾਬ ਨਹੀਂ ਹੁੰਦੀ ਜੀ, ਪਈ ਰਹਿੰਦੀ ਹੈ। ਇਹ ਥੋੜ੍ਹਾ ਹੀ ਬਣਾਵਾਂਗੇ ਜੀ ਆਪਾਂ। ਤੇ ਨਾਲ ਇੱਥੇ ਪਾਉਣੀ ਹੈ ਜੀ ਮੈਂ ਕੌਲੇ 'ਚ ਪਾਣੀ। ਜਿਹੜਾ ਕੱਦੂ ਆਪਾਂ ਕਰੀ ਜਾਵਾਂਗੇ ਜੀ ਕੱਦੂਕਸ, ਉਹਨੂੰ ਚੱਕ ਕੇ ਨਾਲ ਦੀ ਨਾਲ ਪਾਣੀ ਦੇ ਵਿੱਚ ਪਾਈ ਚੱਲਾਂਗੇ। ਕਾਲਾ ਨਹੀਂ ਹੋਊਗਾ ਇਹਦਾ ਰੰਗ, ਕਾਲਾ ਜਿਹਾ ਫਿਰ ਦੇਖਣ ਨੂੰ ਵਧੀਆ ਨਹੀਂ ਲੱਗਦਾ ਹੈਗਾ। ਇਹ ਪਹਿਲਾਂ ਵੀ ਛਿੱਲ ਕੇ ਧੋ ਕੇ ਰੱਖਿਆ ਮੈਂ, ਤਾਂ ਕਰਕੇ ਫਾੜੀਆਂ ਠੀਕ ਨੇ ਜੀ। ਬਿਨਾਂ ਧੋਤੇ ਰੱਖ ਦਿੰਦੇ ਫਿਰ ਕਾਲਾ ਜਿਹਾ ਹੋ ਜਾਂਦਾ। ਪਾਣੀ ਪਾ ਕੇ ਲਿਆਉਣੀ ਹੈ ਜੀ ਮੈਂ। ਇੱਕ ਕੱਦੂ ਲਿਆ ਇਹ ਆਪਾਂ। ਕਰ ਤਾਂ ਆਪਾਂ ਮੋਟੇ ਪਾਸੇ ਨਾਲ ਵੀ ਸਕਦੇ ਹਾਂ ਜੀ, ਪਰ ਉਹਨੂੰ ਫਿਰ ਥੋੜ੍ਹਾ ਜਿਹਾ ਬਣਾਉਣ ਨੂੰ ਟਾਈਮ ਲੱਗੂ ਹਲਵਾ। ਬਰੀਕ ਵਾਲਾ ਜਲਦੀ ਬਣ ਜਾਂਦਾ, ਨਾ ਹੀ ਜ਼ਿਆਦਾ ਬਰੀਕ ਨਾ ਕਰੀਏ ਤੇ ਨਾ ਮੋਟੇ ਨਾ। ਇਹ ਆਪਾਂ ਮੀਡੀਅਮ ਜਿਹਾ ਰੱਖ ਲਿਆ। ਪਾਣੀ ਲਿਆਉਣੀ ਹੈ ਜੀ ਕੌਲੇ 'ਚ। ਇੰਨਾ ਬਰੀਕ ਨਹੀਂ ਜੀ ਇਹਦੇ ਨਾਲ। ਲਓ ਜੀ, ਇਹ ਕੱਦੂਕਸ ਕਰ ਲਾਂ ਮੈਂ, ਫਿਰ ਮਿਲਦੇ ਹਾਂ ਆਪਾਂ। ਇਹ ਕੱਦੂਕਸ ਕਰ ਲਿਆ ਜੀ ਆਪਾਂ ਸਾਰਾ, ਇਹਨੂੰ ਵੀ ਆਪਾਂ ਪਾਣੀ 'ਚ ਪਾ ਦਿੰਦੇ ਹਾਂ। ਇਹ ਇੱਕ ਪਾਣੀ ਕੱਢ ਕੇ ਆਪਾਂ ਇੱਕ ਪਾਣੀ ਹੋਰ ਪਾ ਕੇ ਕੱਢ ਦਾਂਗੇ ਜੀ, ਦੋ ਵਾਰੀ ਧੋ ਲਾਂਗੇ ਤੇ ਫਿਰ ਇਹਦਾ ਪਾਣੀ ਆਪਾਂ ਕੱਢ ਕੇ ਨਿਚੋੜ ਲਾਂਗੇ ਇਹਨੂੰ ਚੰਗੀ ਤਰ੍ਹਾਂ। ਇਹ ਕੜਾਹੀ ਧਰ ਲਈ ਜੀ ਗੈਸ ਤੇ ਆਪਾਂ, ਇਹਦੇ ਵਿੱਚ ਪਾਵਾਂਗੇ ਦੇਸੀ ਘਿਓ, ਅੱਧੀ ਕੁ ਕੜਛੀ ਪਾਵਾਂਗੇ। ਪਿਘਲਿਆ ਹੋਇਆ ਘਿਓ ਹੈ ਜੀ, ਇਹ ਜੰਮਿਆ ਨਹੀਂ ਹੋਇਆ। ਪੰਜ ਚਮਚੇ ਪਾ ਲੈਣੇ ਆਪਾਂ ਘਿਓ ਤਾਂ ਜੀ, ਇੱਕ ਅੱਧਾ ਚਮਚਾ ਵੱਧ ਘੱਟ ਵੀ ਪਾ ਲਾਂਗੇ ਤਾਂ ਵੀ ਕੋਈ ਚੱਕਰ ਨਹੀਂ ਜੀ। ਇਹ ਆਪਾਂ ਪਾਣੀ ਨਿਚੋੜ ਲਿਆ। ਜੇ ਪਾਣੀ ਸਣੇ ਪਾਵਾਂਗੇ ਜੀ, ਫਿਰ ਪਾਣੀ ਸੁਕਾਉਣ ਨੂੰ ਟਾਈਮ ਲੱਗਦਾ, ਉਹ ਜ਼ਿਆਦਾ ਟਾਈਮ ਲੱਗੂਗਾ ਬਣਾਉਣ ਨੂੰ। ਤੇ ਨਾਲੇ ਧੋ ਕੇ ਇਹਨੂੰ ਇਹ ਘਿਓ ਦੇ ਵਿੱਚ ਆਪਾਂ ਭੁੰਨ ਲਾਂਗੇ ਜੀ ਪਹਿਲਾਂ ਪੰਜ ਚਾਰ ਮਿੰਟ, ਤੇ ਕੱਦੂ ਦੀ ਜਿਹੜੀ ਆਪਦੀ ਖੁਸ਼ਬੂ ਹੁੰਦੀ ਹੈ ਉਹ ਨਹੀਂ ਆਊਗੀ ਜੀ ਹਲਵੇ ਦੇ ਵਿੱਚੋਂ, ਜੇ ਆਪਾਂ ਇਹਨੂੰ ਘਿਓ 'ਚ ਭੁੰਨਾਂਗੇ ਪਹਿਲਾਂ। ਗੈਸ ਆਪਾਂ ਮੀਡੀਅਮ ਕਰ ਲਿਆ। ਹਿਲਾਉਂਦੇ ਰਹਾਂਗੇ ਜੀ ਇਹਨੂੰ। ਬਹੁਤ ਜ਼ਿਆਦਾ ਬਣ ਕੇ, ਸੌਰੀ ਜੀ, ਕਈ ਵਾਰੀ ਕੁਛ ਹੋਰ ਹੀ ਬੋਲਿਆ ਜਾਂਦਾ ਹੈ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਇਹ। ਗਰਮੀ ਬਹੁਤ ਹੈ ਜੀ, ਗਰਮੀ ਨਾਲ ਬੋਲਣਾ ਕੁਛ ਹੋਰ ਹੁੰਦਾ ਤੇ ਬੋਲਿਆ ਕੁਛ ਹੋਰ ਜਾਂਦਾ ਕਈ ਵਾਰੀ। ਹੌਲੀ ਹੌਲੀ ਭੁੰਨਾਂਗੇ ਜੀ ਇਹਨੂੰ ਆਪਾਂ ਮੀਡੀਅਮ ਸੇਕ ਦੇ ਉੱਤੇ। ਹਜੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈਗਾ ਜੀ, ਨਿਚੋੜ ਵੀ ਲੈਂਦੇ ਆਪਾਂ, ਬਿਲਕੁਲ ਥੋੜ੍ਹਾ ਜਿਹਾ ਪਾਣੀ ਰਹਿ ਜਾਂਦਾ, ਉਹਦੇ ਕਰਕੇ ਇੱਕ ਅੱਧਾ ਮਿੰਟ ਅਜੇ ਥੱਲੇ ਨਹੀਂ ਲੱਗਦਾ। ਓਨੇ ਟਾਈਮ 'ਚ ਮੈਂ ਇੱਧਰ ਹੋਰ ਕੰਮ ਕਰਦੀ ਹਾਂ।
ਪੰਜ ਛੇ ਮਿੰਟ ਹੋ ਗਏ ਜੀ ਇਹਨੂੰ ਭੁੰਨਦਿਆਂ ਨੂੰ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਲਾਂਗੇ। ਪਾਣੀ ਬਿਲਕੁਲ ਸੁੱਕ ਗਿਆ ਇਹਦਾ। ਇਹ ਲਿਆ ਜੀ ਅੱਧਾ ਲੀਟਰ ਦੁੱਧ, ਫੁੱਲ ਫੈਟ ਦੁੱਧ ਲਿਆ ਆਪਾਂ। ਇਹਨੂੰ ਉਬਾਲੀ ਆਉਣ ਦੇਵਾਂਗੇ ਜੀ। ਜਦੋਂ ਉਬਾਲੀ ਆ ਗਈ, ਫਿਰ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਨਾਲ ਦੀ ਨਾਲ। ਟਾਈਮ ਤਾਂ ਜ਼ਰੂਰ ਲੱਗਦਾ ਜੀ ਬਣਨ ਨੂੰ, ਐ ਨਹੀਂ ਆਪਾਂ ਕਹਿੰਦੇ ਹੈਗੇ ਵੀ ਪੰਜ ਮਿੰਟ 'ਚ ਬਣ ਕੇ ਤਿਆਰ ਹੋ ਜੂ, ਪਰ ਟੇਸਟੀ ਬਣਦਾ ਹੈ। ਉਬਾਲੀ ਆ ਗਈ ਜੀ ਦੁੱਧ ਨੂੰ। ਹੁਣ ਗੈਸ ਆਪਾਂ ਮੀਡੀਅਮ ਕਰ ਲੈਂਦੇ ਹਾਂ ਤੇ ਨਾਲ ਨਾਲ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ। ਇਹ ਕੜਛੀ ਮੈਨੂੰ ਬਦਲਣੀ ਪਊਗੀ ਜੀ, ਘੱਟ ਲੱਗਦੀ ਹੈ ਇਹ, ਤੇ ਕਿਤੇ ਥੱਲੇ ਨਾ ਲੱਗ ਜੇ। ਹਿਲਾਉਂਦੇ ਜ਼ਰੂਰ ਰਹਾਂਗੇ ਜੀ। ਜਿਹੜੀ ਸਾਈਡਾਂ ਤੇ ਮਲਾਈ ਆਈ ਜਾਊਗੀ, ਉਹਨੂੰ ਵੀ ਉਤਾਰ ਕੇ ਆਪਾਂ ਵਿੱਚ ਹੀ ਪਾਈ ਚੱਲਾਂਗੇ ਜੀ, ਇਹਦੇ ਨਾਲ ਹੀ ਮਿਕਸ ਕਰੀ ਜਾਵਾਂਗੇ ਦੁਬਾਰੇ। ਇੱਧਰ ਆਪਾਂ ਨਾਲ ਧਰਿਆ ਜੀ ਦੁੱਧ ਉਬਾਲੀ ਲਈ। ਇੱਧਰ ਆਪਾਂ ਸਬਜ਼ੀ ਨੂੰ ਤੜਕਾ ਲਾ ਦਾਂਗੇ। ਘਿਓ ਪਾ ਲਿਆ ਪਤੀਲੀ 'ਚ, ਜੀਰਾ ਪਾ ਕੇ ਪਿਆਜ਼ ਪਾ ਦਿੰਦੇ ਹਾਂ ਜੀ। ਕੱਦੂ ਦਾ ਹੀ ਹਲਵਾ, ਕੱਦੂ ਦੀ ਸਬਜ਼ੀ, ਨਾਲ ਟਮਾਟਰ ਕੱਟ ਕੇ ਪਾ ਦਾਂਗੇ। ਗੈਸ ਤੇ ਥੋੜ੍ਹਾ ਜਿਹਾ ਕੰਮ ਛੇਤੀ ਹੋ ਜਾਂਦਾ ਜੀ। ਹੁਣ ਆਪਾਂ ਤਿੰਨੇ ਗੈਸ ਚਲਾ ਲਏ ਨੇ, ਤਿੰਨਾਂ ਤੇ ਅੱਡ ਅੱਡ ਚੀਜ਼ਾਂ ਧਰ ਲਈਆਂ। ਜੇ ਚੁੱਲ੍ਹੇ ਤੇ ਬਣਾਉਂਦੇ ਫਿਰ ਇੱਕ ਚੀਜ਼ ਹੀ ਬਣਦੀ ਹੈ ਜੀ ਇੰਨੇ ਟਾਈਮ 'ਚ। ਨਾ ਹੀ ਅੰਦਰ ਧਰ ਸਕਦੇ ਹਾਂ ਜੀ, ਚੁੱਲ੍ਹਾ ਬਾਹਰ ਹੈ, ਇੱਕ ਪਾਸੇ ਨਿਗਾਹ ਰੱਖੀ ਜਾਂਦੀ ਹੈ। ਦੁੱਧ ਆ ਗਿਆ ਜੀ।
ਗੈਸ ਇਹ ਆਪਾਂ ਗੈਸ ਥੋੜ੍ਹਾ ਜਿਹਾ ਘੱਟ ਕਰਿਆ ਹੋਇਆ, ਤਾਂ ਕਰਕੇ ਨਾਲ ਹੁੰਦੇ ਆਪਾਂ ਉੱਧਰ ਹੋਰ ਕੰਮ ਕਰੀ ਜਾਵਾਂਗੇ। ਜੇ ਇਹਨੂੰ ਤੇਜ਼ ਰੱਖਾਂਗੇ ਫਿਰ ਇਕੱਲਾ ਇਸੇ 'ਤੇ ਧਿਆਨ ਰਹੂਗਾ ਜੀ, ਇਹਨੂੰ ਹਿਲਾਉਂਦੇ ਰਹਾਂਗੇ। ਮੀਡੀਅਮ ਜਿਹਾ ਕਰਿਆ ਹੋਇਆ। ਟਮਾਟਰ ਪਾਤਾ ਜੀ ਆਪਾਂ ਉੱਧਰ। ਸਬਜ਼ੀ ਆਪਣੀ ਕੱਟ ਕੇ ਧੋ ਕੇ ਰੱਖੀ ਹੋਈ ਹੈ। ਗਰਮੀ ਕਰਕੇ ਐ ਹੁੰਦਾ ਜੀ ਵੀ ਜਲਦੀ ਕੰਮ ਹੋ ਜਾਣ, ਜਲਦੀ ਫਿਰ ਆਪਦਾ ਕੰਮ ਖਤਮ ਕਰਕੇ ਜੀ ਨਹਾ ਕੇ ਏਸੀ 'ਚ ਬਹਿ ਜਾਂਦੇ ਹਾਂ। ਅੱਜ ਇਹ ਧੁੱਪ ਨਿਕਲੀ ਸੀ, ਅੱਜ ਇਹ ਬਹੁਤ ਜ਼ਿਆਦਾ ਗਰਮੀ ਹੋ ਗਈ। ਅੱਜ ਸਾਰਾ ਦਿਨ ਧੁੱਪ ਰਹੀ ਹੈ ਆਪਣੇ। ਦੁੱਧ ਦਾ ਤਾਂ ਇਹ ਨਹੀਂ ਪਤਾ ਲੱਗਦਾ ਜੀ ਕੋਲੇ ਖੜੇ ਤੇ ਕਦ ਨਿਕਲ ਜੇ ਬਾਹਰ। ਮਾੜਾ ਜਿਹਾ ਹੁਣ ਜੇ ਨਾ ਧਿਆਨ ਜਾਂਦਾ ਉੱਧਰ, ਜਦੀ ਬਾਹਰ ਨਿਕਲ ਜਾਣਾ ਸੀ, ਕੰਮ ਵੱਧ ਜਾਂਦਾ ਜੀ ਹੋਰ, ਫਿਰ ਸਾਰਾ ਗੈਸ ਸਾਫ਼ ਕਰਨਾ ਪੈਂਦਾ। ਤਾਂ ਕਰਕੇ ਜਿੰਨਾ ਹੋ ਸਕਦਾ ਕੋਲੇ ਖੜ੍ਹ ਕੇ ਦੁੱਧ ਨੂੰ ਉਬਾਲੀ ਦਿੰਦੇ ਹੁੰਦੇ ਹਾਂ। ਇਹ ਗਾੜਾ ਹੋਣ ਲੱਗ ਗਿਆ ਜੀ। ਇੱਥੇ ਤੁਸੀਂ ਜੇ ਦੁੱਧ ਘੱਟ ਪਾਉਣਾ ਤਾਂ ਸੁੱਕਾ ਦੁੱਧ ਵੀ ਪਾ ਸਕਦੇ ਹੋ ਜੀ, ਨਾਲ ਮਿਲਕ ਪਾਊਡਰ। ਅੱਧਾ ਲੀਟਰ ਦੁੱਧ ਪਾਇਆ ਆਪਾਂ, ਤੁਸੀਂ ਇੱਕ ਗਲਾਸ ਦੁੱਧ ਦਾ ਪਾ ਕੇ ਨਾਲ ਮਿਲਕ ਪਾਊਡਰ ਵੀ ਪਾ ਸਕਦੇ ਹੋ। ਜਿੰਨਾ ਮਰਜ਼ੀ ਜਲਦੀ ਜਲਦੀ ਕਰ ਲਈਏ ਜੀ, ਹੋ ਤਾਂ ਥੋੜ੍ਹਾ ਜਿਹਾ ਲੇਟ ਹੀ ਜਾਂਦਾ ਕੰਮ, ਖਿੱਚ ਕੇ ਹੀ ਕਰਨਾ ਪੈਂਦਾ ਹਰ ਰੋਜ਼। ਇਸ ਤੋਂ ਬਾਅਦ ਜਾਊਂਗੀ ਜੀ ਮੈਂ ਧਾਰ ਚੋਣ। ਅੱਜ ਧਾਰ ਨੂੰ ਥੋੜ੍ਹਾ ਜਿਹਾ ਹੋ ਜੂ ਲੇਟ, ਦਸ ਕੁ ਮਿੰਟ। ਇਹ ਗੈਸ ਆਪਾਂ ਬਿਲਕੁਲ ਸਿਮ ਤੇ ਕਰਤਾ ਜੀ। ਇੱਧਰ ਲੂਣ ਮਿਰਚ ਪਾਉਣਾ ਤਾਂ ਕਰਕੇ। ਲੂਣ ਮਿਰਚ ਹਲਦੀ ਤਿੰਨੇ ਚੀਜ਼ਾਂ ਪਾ ਲਈਆਂ ਜੀ।
ਬਿਲਕੁਲ ਥੋੜਾ ਜਿਹਾ ਪਾ ਲੈਂਦੇ ਹਾਂ ਇਹ 'ਚ ਪਾਣੀ। ਅਜੇ ਤਾਂ ਦੋਨੇ ਪਾਸੇ ਕੱਦੂ ਹੀ ਕੱਦੂ ਹੈ ਜੀ, ਮਿੱਠੇ 'ਚ ਵੀ ਕੱਦੂ, ਸਬਜ਼ੀ ਵੀ ਕੱਦੂ ਦੀ, ਕੱਦੂ ਹੀ ਕੱਦੂ ਹੋ ਗਿਆ ਅੱਜ। ਇਹ ਸਬਜ਼ੀ ਪਾ ਦਾਂ ਜੀ ਇੱਧਰ, ਫਿਰ ਆਪਣਾ ਦੋ ਪਾਸੇ ਧਿਆਨ ਨਹੀਂ ਪਊਗਾ। ਗੈਸ ਨੂੰ ਘੱਟ ਕਰ ਦਾਂਗੇ ਸਬਜ਼ੀ ਵਾਲੇ ਨੂੰ, ਹੌਲੀ ਹੌਲੀ ਰਿੱਝੀ ਜਾਊਗੀ। ਫਿਰ ਘਰ ਦਾ ਕੱਦੂ ਤਾਂ ਜਲਦੀ ਘੁਲ ਜਾਂਦਾ ਜੀ, ਮੁੱਲ ਦੇ ਨੂੰ ਥੋੜਾ ਜਿਹਾ ਟਾਈਮ ਲੱਗਦਾ ਹੁੰਦਾ। ਹੁਣ ਇਹ 'ਤੇ ਧਿਆਨ ਰੱਖਾਂਗੇ ਜੀ, ਪੂਰਾ ਗਾੜਾ ਵੀ ਹੋ ਗਿਆ ਇਹ, ਫਿਰ ਥੱਲੇ ਲੱਗਣ ਦਾ ਡਰ ਰਹਿੰਦਾ। ਇਹ ਸਾਈਡਾਂ ਤੋਂ ਆਪਾਂ ਚਮਚੇ ਨਾਲ ਉਤਾਰ ਲੈਂਦੇ ਹਾਂ ਜੀ। ਘਰੇ ਬਣਾਉਂਦੇ ਆਪਾਂ ਪਿਓਰ ਚੀਜ਼ ਬਣਦੀ ਹੈ ਜੀ ਬਿਲਕੁਲ, ਇਹ ਟੇਸਟੀ ਵੀ ਵੱਧ ਬਣਦੀ ਹੈ। ਥੋੜਾ ਜਿਹਾ ਤੇਜ਼ ਕਰ ਲੈਂਦੀ ਹਾਂ ਮੈਂ, ਘੱਟ ਤੇ ਕਰਿਆ ਸੀਗਾ ਜੀ, ਉਧਰ ਲੂਣ ਮਿਰਚ ਪਾਇਆ, ਸਬਜ਼ੀ ਪਾਈ ਹੈ ਉੱਧਰ, ਤਾਂ ਕਰਕੇ ਘੱਟ ਕਰ ਲਿਆ ਸੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ।
ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਇੱਥੇ ਖੰਡ। ਅੱਧੀ ਕੌਲੀ ਖੰਡ ਦੀ ਲਈ ਆ ਮੈਂ। ਖੰਡ ਵੀ ਆਪਣਾ ਆਪਾਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ ਜੀ। ਵੱਧ ਮਿੱਠਾ ਪਸੰਦ ਹੈ ਤਾਂ ਵੱਧ ਪਾ ਲਓ। ਇਹ ਆਪਾਂ ਮੀਡੀਅਮ ਜਿਹਾ ਪਾਇਆ। ਹੁਣ ਖੰਡ ਪਾ ਕੇ ਥੋੜ੍ਹਾ ਜਿਹਾ ਫੇਰ ਪਤਲਾ ਹੋ ਜਾਊਗਾ ਜੀ ਇਹ। ਫੇਰ ਸੇਕ ਲਵਾਵਾਂਗੇ ਇਹਨੂੰ ਆਪਾਂ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਫੂਡ ਕਲਰ। ਇਹ ਫੂਡ ਕਲਰ ਲਿਆ ਮੈਂ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਜੀ, ਜ਼ਿਆਦਾ ਨਹੀਂ ਪਾਉਂਦੇ। ਇਹ ਆਪਸ਼ਨਲ ਹੈ, ਪਾਉਣਾ ਤਾਂ ਪਾ ਸਕਦੇ ਹਾਂ, ਨਹੀਂ ਪਾਉਣਾ ਤਾਂ ਸਕਿਪ ਕਰ ਸਕਦੇ ਹਾਂ ਜੀ। ਇਹ ਬਿਲਕੁਲ ਥੋੜ੍ਹਾ ਜਿਹਾ ਲਿਆ ਆਪਾਂ। ਇਹਦੇ ਨਾਲ ਇਹਦਾ ਕਲਰ ਸੋਹਣਾ ਹੋ ਜਾਊਗਾ ਜੀ। ਕੱਦੂ ਦਾ ਹਲਵਾ ਤਾਂ ਕਰਕੇ ਆਪਾਂ ਗ੍ਰੀਨ ਕਲਰ ਪਾ ਲਿਆ ਇਹਦੇ ਵਿੱਚ। ਹਲਕਾ ਜਿਹਾ ਕਲਰ ਆਊਗਾ ਜੀ, ਜ਼ਿਆਦਾ ਨਹੀਂ ਪਾਇਆ ਆਪਾਂ। ਦੇਖਣ 'ਚ ਸੋਹਣਾ ਲੱਗੂ ਇਹਦੇ ਨਾਲ। ਇਹ ਖੰਡ ਪਾਉਣ ਤੋਂ ਬਾਅਦ ਪਤਲਾ ਹੋ ਗਿਆ, ਫਿਰ ਦੁਬਾਰੇ ਖੰਡ ਨੇ ਪਾਣੀ ਛੱਡ ਦਿੱਤਾ। ਖੰਡ ਪਾਉਣ ਤੋਂ ਬਾਅਦ ਦੁਬਾਰੇ ਫੇਰ ਗਾੜਾ ਹੋ ਗਿਆ ਜੀ ਇਹ। ਇਹ ਸਿੱਟੇ ਮਾਰਦਾ ਹੁਣ ਉੱਪਰ ਬੁਲਬੁਲੇ ਜੀ। ਗੈਸ ਆਪਾਂ ਘੱਟੇ ਕਰਿਆ ਹੋਇਆ ਥੋੜ੍ਹਾ ਜਿਹਾ, ਤੇ ਨਾਲੇ ਇੱਥੇ ਆ ਕੇ ਫਿਰ ਥੱਲੇ ਲੱਗਣ ਦਾ ਡਰ ਰਹਿੰਦਾ ਜੀ ਇਹਦਾ, ਜੇ ਗੈਸ ਤੇਜ਼ ਰੱਖਾਂਗੇ ਆਪਾਂ। ਜੇ ਥੱਲੇ ਲੱਗ ਜੇ ਫਿਰ ਉਹ ਟੇਸਟ ਨਹੀਂ ਬਣਦਾ ਜੀ ਚੀਜ਼ ਦਾ। ਹੁਣ ਤਾਂ ਥੋੜ੍ਹਾ ਜਿਹਾ ਟਾਈਮ ਹੀ ਲੱਗੂਗਾ ਜੀ ਬਣਨ ਨੂੰ। ਜਦੋਂ ਇਹ ਬੁਲਬੁਲੇ ਜਿਹੇ ਹਟ ਗਏ ਜੀ, ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇਹ ਪਾ ਦਿੰਦੇ ਹਾਂ ਜੀ ਆਪਾਂ ਡਰਾਈ ਫਰੂਟ, ਕਾਜੂ, ਬਦਾਮ ਤੇ ਪਿਸਤਾ। ਇਹ ਆਪਾਂ ਆਪਣੀ ਪਸੰਦ ਦੇ ਪਾ ਸਕਦੇ ਹਾਂ ਜੀ। ਥੋੜ੍ਹੇ ਜਿਹੇ ਰੱਖ ਲਏ ਨੇ ਗਾਰਨਿਸ਼ ਕਰਨ ਲਈ।
ਇੱਥੇ ਆਪਾਂ ਘਿਓ ਹੋਰ ਪਾ ਦਾਂਗੇ ਜੀ, ਦੋ ਚਮਚੇ ਪਾ ਲਏ ਨੇ। ਇਹ ਜਿਹੜਾ ਆਪਾਂ ਬਾਅਦ ਚ ਘਿਓ ਪਾਇਆ, ਇਹਦੇ ਨਾਲ ਇਹਦੇ ਵਿੱਚ ਸ਼ਾਈਨਿੰਗ ਆਊਗੀ ਜੀ, ਵਧੀਆ ਦੇਖਣ ਨੂੰ ਸੋਹਣਾ ਬਣੂ, ਨਾਲੇ ਕੜਾਹੀ ਚੰਗੀ ਤਰ੍ਹਾਂ ਸੜ ਜੂਗਾ ਜੀ। ਛੱਡਣ ਲੱਗ ਗਿਆ ਜੀ ਕੜਾਹੀ ਨੂੰ, ਬਸ ਥੋੜਾ ਜਿਹਾ ਟਾਈਮ ਹੀ ਲੱਗੂ ਹੁਣ ਬਣਨ ਵਾਲਾ। ਜੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਜਿਹੜੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਲਵਾ ਆਪਣਾ ਤਿਆਰ ਹੈ ਜੀ ਬਣ ਕੇ, ਕੜਾਹੀ ਇਹਨੇ ਛੱਡ ਦਿੱਤੀ ਹੈ। ਨੇੜੇ ਤੋਂ ਦਿਖਾਉਂਦੇ ਹਾਂ ਜੀ, ਇਹ ਦੇਖੋ ਜੀ, ਬਿਲਕੁਲ ਕੜਾਹੀ ਛੱਡ ਦਿੱਤੀ ਹੈ। ਤੇ ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਇੱਕ ਪਲੇਟ ਦੇ ਵਿੱਚ ਜਾਂ ਡੋਂਗੇ 'ਚ ਕੱਢ ਲੈਂਦੇ ਹਾਂ ਜੀ। ਕੜਾਹੀ ਗਰਮ ਹੈ, ਜੇ ਇਸ ਤਰ੍ਹਾਂ ਹੀ ਛੱਡਤਾ ਆਪਾਂ ਫੇਰ ਥੱਲੇ ਲੱਗ ਜੂਗਾ। ਲਓ ਜੀ, ਗੈਸ ਆਪਾਂ ਕਰ ਦਿੱਤਾ ਬੰਦ। ਅੱਜ ਵੀਡੀਓ ਤਾਂ ਆਪਣੀ ਥੋੜੀ ਜਿਹੀ ਲੰਬੀ ਹੋਊਗੀ ਜੀ, ਫੁੱਲ ਵੀਡੀਓ ਦੇਖਿਓ ਜੀ, ਸਕਿਪ ਨਾ ਕਰਿਓ। ਅੱਜ ਇਹ ਵੀਡੀਓ ਆਪਣੀ ਲੰਬੀ ਹੋਈ ਹੈ ਜੀ, ਨਹੀਂ ਤਾਂ ਆਪਣੀ ਛੋਟੀ ਹੁੰਦੀ ਹੈ ਵੀਡੀਓ, ਵੀ ਭੈਣਾਂ ਨੇ ਸਾਰੀਆਂ ਭੈਣਾਂ ਨੂੰ ਟਾਈਮ ਦੇਣਾ ਹੁੰਦਾ ਜੀ, ਤਾਂ ਕਰਕੇ ਆਪਾਂ ਦਸ ਤੋਂ ਪੰਦਰਾਂ ਮਿੰਟ ਤੱਕ ਦੀ ਵੀਡੀਓ ਬਣਾਉਣੀ ਹੁੰਦੀ ਆ। ਅੱਜ ਥੋੜੀ ਜਿਹੀ ਲੰਬੀ ਹੋ ਗਈ। ਲਓ ਜੀ, ਇਹਨੂੰ ਕੱਢ ਲਈ ਆਪਾਂ। ਚਮਚੇ ਨਾਲ ਕੱਢਦੇ ਹਾਂ ਜੀ। ਤੇ ਉੱਧਰ ਆਪਣੀ ਸਬਜ਼ੀ ਵੀ ਰਿੱਝ ਰਹੀ ਹੈ। ਗੈਸ ਆਪਣਾ ਘੱਟ ਕਰਿਆ ਹੋਇਆ ਗੈਸ ਸਬਜ਼ੀ ਵਾਲਾ। ਜ਼ਰੂਰ ਟਰਾਈ ਕਰਿਓ ਜੀ ਤੁਸੀਂ ਵੀ, ਦੇਖਿਓ ਕਿਹੋ ਜਿਹਾ ਬਣਿਆ ਤੇ ਦੱਸਿਓ ਫਿਰ ਮੈਨੂੰ ਵੀ ਕਮੈਂਟ ਕਰਕੇ, ਜਿਹੜੀਆਂ ਜਿਹੜੀਆਂ ਭੈਣਾਂ ਬਣਾਉਣਗੀਆਂ ਜੀ। ਲਓ ਜੀ, ਹਲਵਾ ਬਣ ਕੇ ਆਪਣਾ ਤਿਆਰ ਹੈ ਜੀ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਸੌਖੇ ਤਰੀਕੇ ਨਾਲ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਜੀ। ਅੱਜ ਦੀ ਵੀਡੀਓ ਇੰਨੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।